ਜੋ ਅੱਜ ਅੱਗਰਵਾਲ ਸਭਾ ਦੇ ਪ੍ਰਧਾਨ ਨੇ ਕੀਤਾ, ਇਹ ਤੁਸੀਂ ਮੇਰੀ ਨੋਟ ਕਰ ਲਓ ਬਸ, ਜੇ ਲੈਬ ਤੇ ਕਰ ਲਓ, ਜੇ ਮਰਜ਼ੀ ਕਰ ਲਓ। ਜੋ ਅੱਗਰਵਾਲ ਸਭਾ ਨੇ ਕੀਤਾ, ਮਤਲਬ ਪ੍ਰਧਾਨ ਨੇ, ਉਹਨਾਂ ਨੇ ਮੰਡੀ ਨੂੰ ਮਤਲਬ ਪਾੜਨ ਦਾ ਕੰਮ ਕੀਤਾ। ਉਹ ਚਾਹੁੰਦੇ ਮੰਡੀ ਇੱਕ ਤਾਂ ਹੋ ਤਾਂ ਗਈ, ਮੰਤਰੀ ਸਾਹਿਬ ਨੇ ਕਰਤੀ, ਲੋਕਾਂ ਨੇ ਕਰਤੀ, ਪਰੰਤੂ ਜਿਹੜਾ ਅੱਗਰਵਾਲ ਸਭਾ ਦਾ ਪ੍ਰਧਾਨ ਹੈ ਉਹ ਮੰਡੀ ਪਾੜਨ ਦੀ 200% ਮੰਡੀ ਪਾੜਨ ਦੇ ਵਿੱਚ ਰਾਜੀ ਹੈ ਵੀ ਮੰਡੀ ਇੱਕ ਰਵੇ ਨਾ। ਬਸ ਮੇਰੇ ਵੱਲੋਂ ਖਬਰ ਲਾ ਦਿਓ, ਮੇਰੀ ਲਾਈਵ ਤੇ ਗੱਲ ਸੁਣ ਲਓ, ਮੈਂ ਕਹਿਣ ਨੂੰ ਤਿਆਰ ਹਾਂ।
ਉਹ ਤਾਂ ਕਹਿੰਦੇ ਨੇ ਵੀ ਐਂ ਕਰਕੇ 1.5 ਸਾਲ ਪਹਿਲਾਂ ਹੀ ਬਣੇ ਨੇ, ਕਿਸ਼ੋਰ ਨੂੰ ਬਾਅਦ ਚ ਕਰਾਂਗੇ ਜਦੋਂ ਉਹਨਾਂ ਦਾ
ਕੀ ਕਰਨਗੇ ਜੀ? ਇੱਕ ਮਿੰਟ, ਉਹ ਕਹਿੰਦੇ ਨੇ, ਮੈਂ ਮੰਨਦਾ ਗੱਲ, ਮੈਂ ਹੁਣ ਵੀ ਉਹਦੀ ਮੈਂ ਹਕੂਮਤ ਦੀ ਚੰਗੀ ਝਾੜ ਪਛੋੜ ਕੀਤੀ ਵਧੀਆ, ਔਰ ਕਾਡੇ ਸ਼ਬਦ 'ਚ ਕੀਤੀ ਹੈ, ਕੋਈ ਪੋਲੇ ਸ਼ਬਦ ਨਹੀਂ, ਕਾਡੇ ਸ਼ਬਦ 'ਚ। ਮੈਂ ਤੂੰ ਪ੍ਰਧਾਨ ਹੈ ਅੱਗਰਵਾਲ ਸਭਾ ਦਾ, ਇਹਦਾ ਮਤਲਬ ਇਹ ਨਹੀਂ ਤੂੰ ਮੰਡੀ ਪਾੜੇ। ਮੰਤਰੀ ਸਾਹਿਬ ਨੇ ਮੰਡੀ ਇੱਕ ਕਰਤੀ, ਦੋ ਪ੍ਰਧਾਨ ਬਣਾਤੇ। ਅਸੀਂ ਤਾਂ ਸੋਚਦੇ ਹਾਂ ਵੀ ਅਸੀਂ ਰਲ ਮਿਲ ਕੇ ਕੰਮ ਚਲਾਵਾਂਗੇ। ਤੂੰ ਮੰਡੀ ਨੂੰ ਪਾੜ ਤੇ ਲੱਗਿਆ, ਤੂੰ ਮੰਡੀ ਪਾੜ ਰਿਹਾ। ਤੈਂ ਜੋ ਕੀਤਾ ਇਹ ਚੰਗਾ ਨਹੀਂ ਕੀਤਾ ਬਸ।
ਨਹੀਂ
ਮੈਂ ਪੂਰੇ ਕਾਡੇ ਸ਼ਬਦ 'ਚ ਕਿਹਾ ਗੱਲ।
ਤੁਹਾਨੂੰ ਕੀ ਲੱਗਦਾ ਫਿਰ ਐਂ ਕਰਿਆ ਕਿਉਂ ਇਹਨਾਂ ਨੇ?
ਇਹਨੇ ਕੀਤਾ ਜੀ ਵੀ ਜੇ ਹੋਟਲ ਹੈ ਜਿਹੜਾ ਉਹ ਇਹਨਾਂ ਦਾ ਮੈਂਬਰ ਹੈ ਜਾਂ ਇਹਨਾਂ ਦਾ ਅਗਰਤਨ ਹੈ ਜਾਂ ਉਹ ਪਹਿਲਾਂ ਮੰਡੀ ਦਾ ਪ੍ਰਧਾਨ ਸੀ ਅੱਗਰਵਾਲ ਸਭਾ ਦਾ, ਵੇਦ ਪ੍ਰਕਾਸ਼ ਹੋਟਲਾ ਪਹਿਲਾਂ ਪ੍ਰਧਾਨ ਸੀ, ਉਹਦੇ ਕਰਕੇ ਵੀ ਜੀ ਬਸ ਉਹ ਗੱਲ ਤਾਂ ਹੋਈ ਹੋਈ ਹੈ।
ਇਹਨਾਂ ਦੇ ਪੂਰੇ
ਜੇ ਲੈਬ ਕਰਨੇ ਲੈਬ ਕਰ ਲਓ, ਮੈਨੂੰ ਕੋਈ ਵਹਿਮ ਨਹੀਂ।
ਪੂਰੇ ਅਹੁਦੇਦਾਰ ਵੀ ਹੈਗੇ ਨਹੀਂ ਸੀ ਮੇਰੇ ਖਿਆਲ ਅੱਜ।
ਅਹੁਦੇਦਾਰ ਵੀ ਨੇ ਜੀ, ਮੈਂ ਇੱਕ ਦੋ ਬੰਦੇ ਮੇਰੀ ਗੱਲ ਹੋ ਗਈ, ਵਿੱਕੀ ਨਾਲ ਗੱਲ ਹੋ ਗਈ, ਮੰਗਲੇ ਨਾਲ ਗੱਲ ਹੋ ਗਈ, ਮਨਪ੍ਰੀਤ ਨਾਲ ਗੱਲ ਹੋ ਗਈ। ਬਿਲਕੁਲ ਉਹ ਸਾਰੇ ਕਹਿੰਦੇ ਜੀ, ਸਾਰੇ ਹੀ ਗੱਲ ਕਹਿੰਦੇ ਜੀ, ਇਹ ਜੋ ਕੀਤਾ ਇਹਨਾਂ ਨੇ ਬਹੁਤ ਮਾੜਾ ਕੀਤਾ ਹੈ। ਉਹਨਾਂ ਰਾਈਟ ਨਹੀਂ ਮੰਨਦਾ ਜੀ, ਮਤਲਬ ਇਹ ਕੰਮ ਕਰਨ ਉਹਨਾਂ ਫਰਜ਼ ਬਣਦਾ ਦੋਵਾਂ ਨੂੰ ਬੁਲਾਉਂਦੇ, ਦੋਵਾਂ ਨੂੰ ਬੁਲਾ ਕੇ ਦੋਵਾਂ ਨੂੰ ਸਨਮਾਨ ਕਰਦੇ, ਦੋ ਦੋ ਹਾਰ ਪਾਉਂਦੇ। ਜੈ ਮਤਲਬ ਅੱਜ ਤੱਕ ਗੱਗੀ ਆ ਸੁਣ ਮੇਰੀ, ਦੇਖੋ ਕਿੰਨੇ ਸਾਲ ਮੰਡੀ ਚੱਲਦੀ ਹੋ ਗਏ, ਅੱਗਰਵਾਲ ਸਭਾ ਨੇ ਅੱਜ ਤੱਕ ਕਿਸੇ ਪ੍ਰਧਾਨ ਨੂੰ ਸਨਮਾਨਿਤ ਨਹੀਂ ਕੀਤਾ।
ਜੀ।
ਨਹੀਂ ਕੀਤਾ ਕਿ ਕੀਤਾ ਕਦੇ?
ਚਲੋ ਮੇਰੀ ਨੌਲੇਜ ਚ ਨਹੀਂ ਹੈਗਾ ਜੀ।
ਕਦੇ ਨਹੀਂ ਕੀਤਾ।
ਹਾਂਜੀ, ਉਹ ਮੈਂ ਬਠਿੰਡੇ ਰਿਹਾ ਜੀ, ਤਾਂ ਕਰਕੇ ਮੈਨੂੰ ਪਤਾ ਨਹੀਂ ਇੱਥੇ ਦਾ।
ਨਹੀਂ ਕੀਤਾ। ਨਹੀਂ ਕੀਤਾ ਜੀ। ਚਾਹੇ ਸਾਡਾ ਤਰਸੇਮ ਕਲਾਰ ਹੋਇਆ, ਚਾਹੇ ਰਚਨਾ ਮਾਸਟਰ ਹੋਇਆ, ਕਤਿਆਲ ਹੋਇਆ, ਜਾਂ ਸਾਡਾ ਆ ਪਿੱਛੇ ਅਮਰੀਕ ਸਿੰਘ ਦੀ ਇਹ ਹੋਇਆ, ਜਾਂ ਕਾਲਾ ਹੋਇਆ, ਜਾਂ ਸੋਨੇ ਕੋ, ਕਿਸੇ ਨੂੰ ਸਨਮਾਨਿਤ ਨਹੀਂ ਕੀਤਾ।
ਉਹ ਕਹਿੰਦੇ ਅੱਗਰਵਾਲ ਸਭਾ ਦਾ ਪ੍ਰਧਾਨ ਬਣੇ ਨਾ ਜੀ।
ਇਹਨੂੰ ਸਨਮਾਨ ਹੈ
ਅੱਗਰਵਾਲ ਸਭਾ ਦਾ ਪ੍ਰਧਾਨ ਬਣੇ ਨਾ ਜੀ।
ਨਹੀਂ, ਅੱਗਰਵਾਲ ਸਭਾ ਦਾ ਪ੍ਰਧਾਨ ਤਾਂ ਉਹ ਤਾਂ ਅੱਗਰਵਾਲ ਸਭਾ 'ਚ ਮੁੰਡਾ ਹੈ ਨਹੀਂ। ਅੱਗਰਵਾਲ ਸਭਾ ਤੇ ਜੇ ਹੈਗਾ ਤਾਂ ਹੋਟਲ ਹੈ ਵੱਡਾ।
ਨਹੀਂ ਨਹੀਂ, ਅੱਗਰਵਾਲ ਸਮਾਜ ਦਾ ਬਣਿਆ ਹੈ, ਅੱਗਰਵਾਲ ਸਮਾਜ ਦਾ।
ਅੱਗਰਵਾਲ ਸਮਾਜ ਦਾ ਬਣਿਆ ਜੀ, ਅੱਗਰਵਾਲ ਸਮਾਜ ਤਾਂ ਮੈਂ ਵੀ ਅੱਗਰਵਾਲ ਸਮਾਜ 'ਚ ਆਉਂਦਾ, ਕੋਈ ਮੈਂ ਦੂਜੇ ਸਮਾਜ 'ਚ ਤਾਂ ਨਹੀਂ ਆਉਂਦਾ ਨਾ।
ਨਹੀਂ, ਇਹ ਦੇਖੋ ਜਿਹੜੇ ਮੌਜੂਦਾ ਚੇਅਰਮੈਨ ਨੇ ਅੱਗਰਵਾਲ ਸਭਾ ਦੇ ਮਨਪ੍ਰੀਤ ਬਾਂਸਲ, ਉਹਨਾਂ ਨੇ ਆਵਾਜ਼ ਉਠਾਈ ਹੈ ਵੀ ਕਿਸ਼ੋਰ ਚੰਦ ਵੀ ਅੱਗਰਵਾਲ ਵੀ ਹੈਗੇ ਨੇ, ਤਾਂ ਉਹਨਾਂ ਨੂੰ ਵੀ ਸਨਮਾਨ ਕਰਨਾ ਚਾਹੀਦਾ ਸੀ। ਉਹਨਾਂ ਨੇ ਉਹਨਾਂ ਨੇ ਖੁਦ ਅੱਗਰਵਾਲ ਸਭਾ ਦੇ ਖੁਦ ਚੇਅਰਮੈਨ ਇਹ ਗੱਲ ਕਹਿ ਰਿਹਾ ਹੈਗਾ।
ਬਰੋਬਰ ਕਰਨਾ ਚਾਹੀਦਾ ਸੀ। ਬਿਲਕੁਲ ਠੀਕ ਹੈ, ਓਕੇ। ਉਹ ਮੈਨੂੰ ਦੱਸਿਆ ਉਹਨਾਂ ਨੇ, ਮੈਂ ਪੁੱਛ ਲਈ, ਉਹ ਕਹਿੰਦੇ ਬਿਲਕੁਲ ਜੀ, ਅਸੀਂ ਇਹ ਗੱਲ ਦਾ ਵਿਰੋਧ ਕਰਦੇ ਹਾਂ। ਉਦੋਂ ਬਾਅਦ ਮੇਰੇ ਹਕੂਮਤ ਨਾਲ ਗੱਲ, ਮੈਂ ਪ੍ਰਧਾਨ ਜੀ ਤੁਸੀਂ ਪ੍ਰਧਾਨ ਬਣਾਏ ਹੋ, ਤੁਸੀਂ ਅੱਗਰਵਾਲ ਸਭਾ ਨੂੰ ਪਾੜਨ ਵਾਸਤੇ ਬਣਾਏ ਹੋ ਕਿ ਅੱਗਰਵਾਲ ਨੂੰ ਜੋੜਨ ਵਾਸਤੇ ਬਣਾਏ ਹੋ?
ਅੱਛਾ।
ਪੂਰੇ ਕਰੜੇ ਸ਼ਬਦਾਂ ਨਾਲ ਮੈਂ ਗੱਲ ਕੀਤੀ ਉਹਦੇ ਨਾਲ।
ਠੀਕ ਹੈ।
ਕੋਈ ਨਰਮਾਈ ਨਾਲ ਗੱਲ, ਮੈਂ ਤੁਸੀਂ ਅੱਗਰਵਾਲ, ਤੁਸੀਂ ਮੰਡੀ ਨੂੰ ਇਹ ਦੱਸੋ ਜੋੜਨ, ਕੱਲ੍ਹ ਤਾਂ ਮੰਡੀ ਜੁੜੀ ਹੋਈ ਸੀ। ਮੰਤਰੀ ਸਾਹਿਬ ਨੇ ਮੰਡੀ ਜੋੜਤੀ, ਲੋਕਾਂ ਨੇ ਮੰਡੀ ਜੋੜਤੀ, ਤੁਸੀਂ ਮੰਡੀ ਨੂੰ ਪਾੜ ਰਹੇ ਹੋ। ਤੁਸੀਂ ਚੰਗਾ ਕੰਮ ਕੀਤਾ ਮੈਂ।
ਨਾ ਫਿਰ ਜਿਹੜੇ ਅੱਜ ਮੌਜੂਦ ਸੀ ਉਹ ਵੀ ਕਹਿ ਰਹੇ ਨੇ ਵੀ ਇਹ ਗਲਤ ਹੋਇਆ।
ਦੇਖੋ ਜੀ, ਮੈਨੂੰ ਨਹੀਂ ਪਤਾ ਵੀ ਕੌਣ ਕੌਣ ਮੌਜੂਦ ਤੇ ਕੌਣ ਕੌਣ ਨਹੀਂ, ਮੈਨੂੰ ਨਹੀਂ ਪਤਾ ਗੱਲ ਦਾ।
ਤੁਸੀਂ ਕਹਿ ਰਹੇ ਹੋ ਨਾ ਵਿੱਕੀ ਨਾਲ ਗੱਲ ਹੋਈ, ਮੰਗਲੇ ਨਾਲ ਵੀ ਗੱਲ ਹੋਈ।
ਵਿੱਕੀ ਨਾਲ ਗੱਲ ਹੋਈ, ਵਿੱਕੀ ਕਹਿੰਦਾ ਸਾਨੂੰ ਤਾਂ ਮੈਸੇਜ ਆ ਗਿਆ ਜੀ 5 ਵਜੇ ਜੀ ਆਪਣਾ ਪ੍ਰੋਗਰਾਮ ਹੈ, ਅਸੀਂ ਪਹੁੰਚ ਗਏ। ਠੀਕ ਹੈ ਨਾ? ਮੰਗਲੇ ਗੱਲ ਹੋਈ, ਮੰਗਲਾ ਕਹਿੰਦਾ ਮੇਰੇ ਕੋਲ 4:30 ਵਜੇ ਫੋਨ ਆਇਆ ਜੀ, ਅੱਜ ਅੱਗਰਵਾਲ ਸਾਹਿਬ ਦਾ ਪ੍ਰੋਗਰਾਮ ਹੈ ਜੀ, ਅਸੀਂ ਪਹੁੰਚ ਗਏ। ਅਸੀਂ ਹੁਣ ਹੀ ਪ੍ਰਧਾਨ ਨਾਲ ਗੱਲ ਕਰਦੇ ਵੀ ਤੁਸੀਂ ਇਹ ਕੰਮ ਕੀਤਾ ਜੀ, ਗਲਤ ਕੀਤਾ।
ਅੱਛਾ, ਉਹ ਇਹ ਕਹਿ ਰਹੇ ਨੇ ਬੰਦੇ ਵੀ ਗਲਤ ਕੀਤਾ ਤੁਸੀਂ।
ਬਿਲਕੁਲ ਜੀ, ਉਹ ਵੀ ਕਹਿ ਰਹੇ ਨੇ, ਸਾਰੀ ਮੰਡੀ ਕਹਿ ਰਹੀ ਹੈ ਵੀ ਮੰਡੀ ਇੱਕ ਹੋਈ ਹੋਈ ਸੀ, ਮੰਡੀ ਨੂੰ ਮਤਲਬ ਅੱਗਰਵਾਲ ਸਾਹਿਬ ਨੇ ਮੰਡੀ ਪਾੜਤੀ। ਹੋਰ ਬੋਲੋ, ਮੇਰੇ ਕੋਲ 20 ਬੰਦਿਆਂ ਦੇ ਫੋਨ ਆ ਗਏ।
ਨਾਲੇ ਤੁਸੀਂ ਤਾਂ ਹੈ ਵੀ ਸੀਨੀਅਰ।
ਬਸ ਫਿਰ ਇਹ ਹਕੂਮਤ ਕੇਬਲ ਵਾਲਾ ਆਪਦੇ ਆਪ ਨੂੰ ਸਮਝਦਾ ਮੈਂ ਵੱਡਾ ਪ੍ਰਧਾਨ। ਇਹ ਮੰਡੀ ਦੇ, ਇਹ ਕਿੱਡਾ ਕੁ ਵੱਡਾ ਅੱਗਰਵਾਲ ਸਭਾ ਦਾ, ਕਿੱਡੀ ਕੁ ਦੇਣ ਹੈ ਇਹਦੀ? ਇਹਨੇ ਕੀ ਅੱਗਰਵਾਲ ਸਭਾ ਦਾ ਕਰਤਾ ਜਾਂ ਅੱਗਰਵਾਲ ਸਭਾ ਲੋਕਾਂ ਨੂੰ ਕੀ ਦਿੱਤਾ ਇਹਨੇ ਅੱਗਰਵਾਲ ਸਭਾ ਚ? ਦੱਸੋ। ਤੜਕੇ ਮੇਰੀ ਲਾਈਵ ਤੇ ਕਰ ਲਿਓ, ਬਿਲਕੁਲ ਮੈਂ ਲਾਈਵ ਤੇ ਸਾਰੀ ਗੱਲ ਪਾਉਂਗਾ, ਮੈਨੂੰ ਕੋਈ ਝੇਪ ਨਹੀਂ ਗੱਲ ਦੀ।
ਨਹੀਂ, ਮੈਂ ਕਰ ਲਿਆ ਜਿਹੜਾ ਤੁਸੀਂ ਕਹਿ ਰਹੇ ਹੋ, ਮੈਂ ਕਰਕੇ ਹੀ ਗੱਲ ਕਰ ਰਿਹਾ ਤੁਹਾਡੇ ਨਾਲ।
ਹਾਂ।
ਠੀਕ ਹੈ।
ਦੱਸੋ ਜੀ, ਅੱਗਰਵਾਲ ਮੈਂ ਵੀ ਹਾਂ, ਮੈਂ ਤਾਂ ਅੱਜ ਵੀ ਸੋਚ ਰਿਹਾ ਵੀ ਚਲੋ ਕੋਈ ਨਹੀਂ, ਕੱਲ੍ਹ ਮੈਂ ਤੁਹਾਨੂੰ ਕਿਹਾ ਸੀ ਵੀ ਚਲੋ ਮੇਰਾ ਭਤੀਜਾ ਜੀ, ਮੇਰਾ ਬੱਚਾ, ਬਸ ਗੱਲ ਨਹੀਂ।
ਬਿਲਕੁਲ, ਬਿਲਕੁਲ।
ਇਹਨੇ ਪਹਿਲਾਂ ਕਰ ਲਈ ਜਾਂ ਮੈਂ ਪਹਿਲਾਂ ਕਰ ਲਈ, ਮੈਨੂੰ ਕੋਈ ਫਰਕ ਨਹੀਂ।
ਹਾਂ, ਬਿਲਕੁਲ ਕਿਹਾ ਤੁਸੀਂ।
ਮੈਂ ਕੋਈ ਉਹ ਗੱਲ ਨਹੀਂ ਕੀਤੀ, ਮੈਂ ਤੁਹਾਡੇ ਸਾਹਮਣੇ ਗੱਲ ਕੀਤੀ ਵੀ ਕੋਈ ਗੱਲ ਨਹੀਂ ਜੀ। ਇੱਕ ਕਹਿ 2 ਮਿੰਟ ਕਰਦਾ। ਮੈਂ ਕੋਈ ਇਹੀ ਗੱਲ ਨਹੀਂ ਕੀਤੀ ਵੀ ਮੈਂ ਵੀ ਕੋਈ ਵਿਤਕਰਾ ਕੀਤਾ ਹੋਵੇ। ਮੈਂ ਕਿਹਾ ਕੋਈ ਗੱਲ ਨਹੀਂ, ਉਹ ਮੇਰਾ ਬੱਚਾ ਹੈ ਜਾਂ ਭਤੀਜਾ ਹੈ, ਕੋਈ ਖਾਸ ਗੱਲ ਨਹੀਂ, ਉਹਨੇ ਪਹਿਲਾਂ ਕਰ ਲਈ, ਮੈਂ ਕਰ ਲਈ, ਮੈਨੂੰ ਕੋਈ ਫਰਕ ਨਹੀਂ ਗੱਲ ਦਾ। ਠੀਕ ਹੈ ਨਾ? ਕੀਤਾ ਨਾ ਕੀਤਾ?
ਬਿਲਕੁਲ। ਤੁਹਾਨੂੰ ਲੱਗਦਾ ਵੀ ਰਾਜਨੀਤੀ ਖੇਡੀ ਗਈ ਅੱਜ?
ਬਿਲਕੁਲ ਰਾਜਨੀਤੀ ਖੇਡੀ ਗਈ ਹੈ। ਕਲੀਅਰ ਕੱਟ ਗੱਲ ਹੈ ਵੀ ਜਿਹੜੀ ਅੱਗਰਵਾਲ ਸਭਾ ਇਹ ਰਾਜਨੀਤੀ ਖੇਡ ਰਹੀ ਹੈ।
ਇਹ ਹੋਣਾ ਨਹੀਂ ਚਾਹੀਦਾ ਸੀ।
ਖਾਸ ਕਰਕੇ ਜਿਹੜਾ ਅੱਗਰਵਾਲ ਸਭਾ ਦਾ ਪ੍ਰਧਾਨ ਹੈ, ਉਹ ਮਤਲਬ ਅੱਗਰਵਾਲ ਸਭਾ ਨੂੰ ਪਾੜਨਾ ਚਾਹੁੰਦਾ ਹੈ, ਉਹ ਵਿਤਕਰਾ ਕਰਨਾ ਚਾਹੁੰਦਾ ਹੈ।
ਜੀ।
ਬਸ। ਚਲੋ, ਅੱਗਰਵਾਲ ਸਭਾ 'ਚ ਉਹ ਵਿਤਕਰਾ ਕਰਨਾ ਚਾਹੁੰਦਾ ਹੈ।
ਠੀਕ ਹੈ ਜੀ।
ਹਾਂ, ਖਬਰ ਲਾ ਦਿਓ, ਕੋਈ ਵਹਿਮ ਵਾਲੀ ਗੱਲ ਨਹੀਂ।
ਧੰਨਵਾਦ।
ਚੰਗੀ ਤਰ੍ਹਾਂ ਬਣਾ ਕੇ ਲਾ ਲਓ।
ਠੀਕ।